ਜੈ ਭੀਮ, ਜੈ ਮੂਲ ਨਿਵਾਸੀ, ਜੈ ਸੰਵਿਧਾਨ। ਮੈਂ ਕਰਨ ਨੱਥੇਵਾਲ, ਮੂਲ ਨਿਵਾਸੀ ਸੰਘ ਪੰਜਾਬ ਤੋਂ ਆਪਣੇ ਸਮੂਹ S C ਸਮਾਜ ਦੇ ਲਈ ਬਹੁਤ ਹੀ ਗੰਭੀਰ ਜਾਣਕਾਰੀ ਦੇਣਾ ਚਾਹੁੰਦਾ ਹਾਂ। ਜਿਹੜੇ ਸਾਡੇ ਦੇਸ਼ ਦੇ ਸ਼ਡਿਊਲ ਕਾਸਟ ਕਮਿਸ਼ਨ ਦੇ ਚੇਅਰਪਰਸਨ ਹਨ, ਸ਼੍ਰੀ ਕਿਸ਼ੋਰ ਮਕਵਾਨਾ ਜੀ, ਉਹਨਾਂ ਨੇ ਪੰਜਾਬ ਸਟੇਟ ਗਵਰਨਮੈਂਟ ਨੂੰ ਫਟਕਾਰ ਲਗਾਈ ਆ ਔਰ ਰਿਪੋਰਟ ਮੰਗੀ ਆ ਸ਼ਡਿਊਲ ਕਾਸਟ ਨਾਲ ਸੰਬੰਧਿਤ ਲੋਕਾਂ ਦੀ। ਨੈਸ਼ਨਲ ਸ਼ਡਿਊਲ ਕਾਸਟ ਕਮਿਸ਼ਨ ਨੇ ਪੰਜਾਬ ਸਰਕਾਰ ਦੇ ਕੋਲੋਂ ਰਿਪੋਰਟ ਮੰਗੀ ਆ। ਰਿਪੋਰਟ ਕੀ ਮੰਗੀ ਆ? ਉਹ ਕਹਿੰਦੇ ਆ ਕਿ ਤੁਸੀਂ ਪੰਜਾਬ ਸਟੇਟ ਦੇ ਵਿੱਚ ਜਿਹੜੀਆਂ ਸ਼ਡਿਊਲ ਕਾਸਟ ਨੂੰ ਇੰਪਲੀਮੈਂਟ ਕਰਨਾ ਆ, ਉਹਨਾਂ ਦੇ ਜਿਹੜੇ ਉਹਨਾਂ ਦੇ ਲਈ ਜਿਹੜੀਆਂ ਸਕੀਮ ਬਣਾਈਆਂ ਹੋਈਆਂ ਆ, ਜਿਹੜੀ ਉਹਨਾਂ ਦੇ ਲਈ ਵੈਲਫੇਅਰ ਸਕੀਮ ਬਣਾਈਆਂ ਹੋਈਆਂ ਆ, ਉਹਨਾਂ ਨੂੰ ਅਜੇ ਤੱਕ ਇੰਪਲੀਮੈਂਟ ਕਿਉਂ ਨਹੀਂ ਕੀਤਾ? ਉਹਨਾਂ ਨੂੰ ਇੰਪਲੀਮੈਂਟ ਕਰਨ ਦੇ ਲਈ ਰਿਪੋਰਟ ਮੰਗੀ ਆ। ਔਰ ਉਹਨਾਂ ਨੇ ਇਹ ਬੜਾ ਹੀ ਹਾਈਲਾਈਟ ਕੀਤਾ ਆ ਕਿ ਜਿਹੜਾ ਸ਼ਡਿਊਲ ਕਾਸਟ ਵਿਦਿਆਰਥੀਆਂ ਦੀ ਸਕਾਲਰਸ਼ਿਪ ਦਾ ਘਪਲਾ ਹੋਇਆ ਸੀ ਦੋ ਹਜ਼ਾਰ ਉੱਨੀ ਦੇ ਵਿੱਚ ਔਰ ਪਤਾ ਲੱਗਿਆ ਦੋ ਹਜ਼ਾਰ ਤੇਈ ਦੇ ਵਿੱਚ, ਉਹਦੇ ਉੱਪਰ ਚੰਗੀ ਤਰ੍ਹਾਂ ਜਾਂਚ ਕਿਉਂ ਨਹੀਂ ਹੋ ਰਹੀ? ਦੂਜੀ ਗੱਲ ਕੀਤੀ ਆ ਕਿ ਸ਼ਡਿਊਲ ਕਾਸਟ ਦੀ ਜਿਹੜੀ ਪੋਪੂਲੇਸ਼ਨ ਆ, ਉਹ ਤੀਹ ਪਰਸੈਂਟ ਮੰਨੀ ਜਾਂਦੀ ਆ ਦੋ ਹਜ਼ਾਰ ਗਿਆਰਾਂ ਦੇ ਵਿੱਚ। ਦੋ ਹਜ਼ਾਰ ਗਿਆਰਾਂ ਤੋਂ ਸ਼ਡਿਊਲ ਕਾਸਟ ਦੀ ਪੋਪੂਲੇਸ਼ਨ ਪੰਜਾਬ ਦੇ ਵਿੱਚ ਤੀਹ ਪਰਸੈਂਟ ਮੰਨੀ ਗਈ ਆ ਤੇ ਤੀਹ ਪਰਸੈਂਟ ਪੋਪੂਲੇਸ਼ਨ ਦੇ ਹਿਸਾਬ ਨਾਲ ਭਾਰਤ ਦਾ ਸੰਵਿਧਾਨ ਕਹਿੰਦਾ ਆ, ਅਨੁਛੇਦ ਤਿੰਨ ਸੌ ਇਕਤਾਲੀ, ਕਿ ਜਿਹੜਾ ਭਾਰਤ ਦਾ ਰਾਸ਼ਟਰਪਤੀ ਆ, ਉਹ ਸ਼ਡਿਊਲ ਕਾਸਟ ਲੋਕਾਂ ਦੇ ਵੈਲਫੇਅਰ ਦੇ ਲਈ ਸਕੀਮਾਂ ਬਣਾ ਸਕਦਾ ਆ ਤੇ ਇਹਨੂੰ ਇੰਪਲੀਮੈਂਟ ਕੌਣ ਕਰੇਗੀ? ਭਾਰਤ ਦੀ ਪਾਰਲੀਮੈਂਟ। ਉਹਨਾਂ ਨੇ ਬੜੇ ਹੀ ਬਹੁਤ ਜ਼ਿਆਦਾ ਜਿਹੜੇ ਹੈਗੇ ਆ, ਇਹਨਾਂ ਨੂੰ ਸ਼ਡਿਊਲ ਕਾਸਟ ਸਮਾਜ ਨੂੰ ਵੈਲਫੇਅਰ ਕਰਨ ਲਈ, ਇਹਨਾਂ ਦਾ ਮਨੋਬਲ ਉੱਚਾ ਚੱਕਣ ਦੇ ਲਈ, ਇਹਨਾਂ ਨੂੰ ਸਮਾਜ ਦੇ ਵਿੱਚ ਉੱਚਾ ਦਰਜਾ ਦੇਣ ਦੇ ਲਈ ਸਕੀਮਾਂ ਜਿਹੜੀਆਂ ਬਣਾਈਆਂ ਸੀਗੀਆਂ, ਪੰਜਾਬ ਸਰਕਾਰ ਨੇ ਉਹਨਾਂ ਨੂੰ ਹਜੇ ਤੱਕ ਚੰਗੀ ਤਰ੍ਹਾਂ ਲਾਗੂ ਕਿਉਂ ਨਹੀਂ ਕੀਤਾ? ਇਹ ਰਿਪੋਰਟ ਮੰਗੀ ਆ ਸ਼ਡਿਊਲ ਕਾਸਟ ਕਮਿਸ਼ਨ ਨੇ ਪੰਜਾਬ ਸਰਕਾਰ ਦੇ ਕੋਲ। ਔਰ ਪੰਜਾਬ ਦੇ ਵਿੱਚ ਸ਼ਡਿਊਲ ਕਾਸਟ ਲੋਕਾਂ ਦੇ ਲਈ ਜਿਹੜੀਆਂ ਵੈਲਫੇਅਰ ਸਕੀਮ ਹੈਗੀਆਂ, ਇਹਨੂੰ ਹਜੇ ਤੱਕ ਲਾਗੂ ਕਿਉਂ ਨਹੀਂ ਕੀਤਾ ਚੰਗੀ ਤਰ੍ਹਾਂ? ਇਹਦੀ ਰਿਪੋਰਟ ਪੰਜਾਬ ਸਰਕਾਰ ਨੇ ਸਬਮਿਟ ਕਰਾਉਣੀ ਆ ਗਵਰਨਰ ਨੂੰ ਔਰ ਗਵਰਨਰ ਨੇ ਜਾ ਕੇ ਪੇਸ਼ ਕਰਨੀ ਆ ਸੈਂਟਰ ਗਵਰਨਮੈਂਟ ਦੇ ਵਿੱਚ। ਭਾਰਤ ਦੇ ਸੰਵਿਧਾਨ ਦਾ ਅਨੁਛੇਦ ਤਿੰਨ ਸੌ ਅਠੱਤੀ, ਯਾਨੀ ਕਿ ਆਰਟੀਕਲ ਤਿੰਨ ਸੌ ਅਠੱਤੀ, ਇਹ ਕਹਿੰਦਾ ਆ ਕਿ ਸੈਂਟਰ ਗਵਰਨਮੈਂਟ ਜਿਹੜੀ ਹੈਗੀ ਆ, ਇਨਵੈਸਟੀਗੇਸ਼ਨ ਕਰ ਸਕਦੀ ਆ ਸਟੇਟ ਦੇ ਲਈ ਕਿ ਕਿਸੇ ਵੀ ਰਾਜ ਨੇ ਆਪਣੇ ਰਾਜ ਦੇ ਵਿੱਚ ਸ਼ਡਿਊਲ ਕਾਸਟ ਜਿਹੜੇ ਹੈਗੇ ਸਮਾਜ ਆ, ਇਹਨਾਂ ਨੂੰ ਉੱਚਾ ਚੱਕਣ ਦੇ ਲਈ ਵੈਲਫੇਅਰ ਸਕੀਮ ਚੰਗੀ ਤਰ੍ਹਾਂ ਲਾਗੂ ਕੀਤੀਆਂ ਜਾਂ ਨਹੀਂ ਕੀਤੀਆਂ। ਹੁਣ ਸਾਡਾ ਸਵਾਲ ਇੱਥੇ ਹੀ ਪੈਦਾ ਹੁੰਦਾ ਆ ਕਿ ਸੈਂਟਰ ਗਵਰਨਮੈਂਟ ਜੇਕਰ ਕਹਿੰਦੀ ਆ ਕਿ ਹਜੇ ਤੱਕ ਪੰਜਾਬ ਦੇ ਵਿੱਚ ਸ਼ਡਿਊਲ ਕਾਸਟ ਲੋਕਾਂ ਦੇ ਲਈ ਵੈਲਫੇਅਰ ਸਕੀਮ ਨਹੀਂ ਲਾਗੂ ਕੀਤੀਆਂ ਗਈਆਂ, ਤਾਂ ਇੱਥੇ ਸਾਡੇ ਲਈ ਸੋਚਣ ਦਾ ਵਿਸ਼ਾ ਇਹ ਆ ਕਿ ਸਰਕਾਰ ਹਜੇ ਤੱਕ ਸਾਡੇ ਲਈ ਵੈਲਫੇਅਰ ਸਕੀਮ ਜਿਹੜੇ ਹੈਗੀਆਂ ਕਿਉਂ ਨਹੀਂ ਲਾਗੂ ਕਰਦੀ? ਸਰਕਾਰ ਗੱਲ ਕਰਦੀ ਆ ਰਿਜ਼ਰਵੇਸ਼ਨ ਲਾਗੂ ਕਰਨੀ ਆ।